ਮੈਂ ਡਵੈਲਪਮੈਂਟ ਦੇ ਨਾਂ ਦੇ ਉੱਤੇ ਅਰਮਨ ਸਟੇਟ ਬਣਾਉਣ ਦੇ ਨਾਂ ਤੇ। ਮੇਰੇ ਦੋਸਤੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ। ਐਸ ਵੇਲੇ ਆਪਾਂ ਬਿਲਕੁਲ ਜਿਹੜਾ ਸਾਹਮਣੇ ਦਫ਼ਤਰ ਆ ਹੈ ਇਹ ਗਲਾਗਾ ਦਾ ਦੂਸਰ ਦਫ਼ਤਰ ਹੈ। ਮੇਰੇ ਦੋਸਤੋ ਇਹ ਉਹ ਦਫ਼ਤਰ ਨੇ ਜਿੰਨਾ ਦਫ਼ਤਰਾਂ ਨੇ ਪੂਰੇ ਪੰਜਾਬ ਦੇ ਵਿੱਚ ਘੋਰਾਂ ਵਿਚਾਰ ਰੱਖਿਆ ਹੈ ਇਹਨਾਂ ਦਫ਼ਤਰਾਂ ਦੇ ਥਰੂ ਪੰਜਾਬ ਦੀ ਲਗਭਗ 65000 ਏਕੜ ਜ਼ਮੀਨ ਉਹਨੇ ਲੈਣ ਜਾ ਰਹੇ ਨੇ ਐਕਵਾਇਰ ਕਰਨ ਜਾ ਰਹੇ ਨੇ ਡਵੈਲਪਮੈਂਟ ਦੇ ਨਾਂ ਦੇ ਉੱਤੇ ਅਰਥਵਾਲਾ ਸਟੇਟ ਬਣਾਉਣ ਦੇ ਨਾਂ ਤੇ ਆਹ ਦੋਸਤੋ ਇੱਕ ਗੱਲ ਜ਼ਰੂਰ ਹੈ ਆਮ ਹੁਣ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਕੇਜਰੀਵਾਲ ਦੀ ਭਗਵੰਤ ਮਾਨ ਦੀਆਂ ਵੀਡੀਓ ਆਪਾਂ ਦੇਖ ਰਹੇ ਹਾਂ ਭਗਵੰਤ ਮਾਨ ਤਾਂ ਇਹ ਕਹਿ ਰਿਹਾ ਕਿ ਤੁਹਾਡੀਆਂ ਜ਼ਮੀਨਾਂ ਲੈਣਗੇ ਮੁਫਤ ਲੈ ਜਾਣਗੇ ਉਹ ਵੀਡੀਓ ਸ਼ੋਅ ਕਰ ਰਿਹਾ ਹੈ ਲੋਕਾਂ ਦੇ ਨਾਲ ਲੋਕਾਂ ਦਾ ਦਰਦ ਸਾਂਝਾ ਕਰਦਾ ਦਰਦ ਬਣਾਉਂਦਾ ਨਜ਼ਰ ਆ ਰਿਹਾ ਹੈ ਤੇ ਇਧਰਲੇ ਪਾਸੋਂ ਕੇਜਰੀਵਾਲ ਦੂਸਰੀਆਂ ਪੋਲੀਟੀਕਲ ਪਾਰਟੀਆਂ ਦੇ ਉੱਤੇ ਤੰਜ ਕਸਦਾ ਉਹਨਾਂ ਤੇ ਦੋਸ਼ ਲਾਉਂਦਾ ਕਿ ਇਹਨਾਂ ਨੇ ਵੱਡੀਆਂ-ਵੱਡੀਆਂ ਕੰਪਨੀਆਂ ਤੋਂ ਕਾਰਪੋਰੇਟ ਲੋਕਾਂ ਤੋਂ ਫੰਡਾਂ ਲੈ ਲਈਆਂ ਇਲੈਕਸ਼ਨ ਫੰਡਾਂ ਲੈ ਲਈਆਂ ਤੇ ਤੁਹਾਡੀਆਂ ਜ਼ਮੀਨਾਂ ਲਈ ਕਾਨੂੰਨ ਬਣਾਉਣ ਵਾਸਤੇ ਪਰ ਦੋਸਤੋ ਦੇਖੋ ਜਿੰਨੀ ਵੱਡੀ ਲੋਕਾਂ ਨੇ ਉਮੀਦ ਨਾਲ ਪੰਜਾਬ ਦੇ ਅੰਦਰ ਇਹਨਾਂ ਦੀ ਸਰਕਾਰ ਬਣਾਈ ਕਿ ਇਹ ਲੋਕ ਲੋਕਾਂ ਦੀ ਜ਼ਮੀਨ ਦੀ ਰਾਖੀ ਕਰਨਗੇ ਲੋਕਾਂ ਦੇ ਹੱਕਾਂ ਦੀ ਰਾਖੀ ਕਰਨਗੇ ਕਦੇ ਕਹਿੰਦੇ ਸੀਗੇ ਕਿ ਉਹਨਾਂ ਅਕਾਲੀ ਦਲ ਵਾਲਿਆਂ ਨੇ ਜਾਂ ਦੂਸਰਾ ਤੀਸਰਾ ਨੇ ਪੋਲੀਟੀਕਲ ਪਾਰਟੀਆਂ ਤੇ ਦੋਸ਼ ਲਾਉਂਦੇ ਸੀਗੇ ਕਿ ਲੜਕੀ ਉੱਟਿਆ ਮਾਸਟਰਾਂ ਨੂੰ ਕੁੱਟਿਆ ਕਿਸਾਨਾਂ ਨੂੰ ਕੁੱਟਿਆ ਮਜ਼ਦੂਰਾਂ ਨੂੰ ਕੁੱਟਿਆ ਤੇ ਸਾਡਾ ਸਮਾਂ ਆਏਗਾ ਤਾਂ ਅਸੀਂ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਦੁਕਾਨਦਾਰਾਂ ਨੂੰ ਮੁਲਾਜ਼ਮਾਂ ਨੂੰ ਆਜ਼ਾਦੀ ਹੋਏਗੀ ਪ੍ਰੋਟੈਸਟ ਕਰਨ ਦੀ ਆਪਦੀ ਗੱਲ ਰੱਖਣ ਦੀ ਅਰਸੇ ਕਿਸੇ ਨੂੰ ਅਜੇ ਇਹ ਹਾਲਾਤ ਹੀ ਨਹੀਂ ਬਣਦੇ ਆਂਗੇ ਕਿ ਲੋਕਾਂ ਨੂੰ ਧਰਨੇ ਲਾਉਣੇ ਪੈਣ ਪਰ ਦੋਸਤੋ ਆ ਰਣਨੀਤੀ ਗੱਲ ਇਹ ਆ ਕਿ ਅੱਜ ਬਿਲਕੁਲ ਯੂ ਟਰਨ ਲੈ ਗਏ ਕੇਜਰੀਵਾਲ ਨੂੰ ਉਹ ਗੱਲਾਂ ਭੁੱਲ ਗਿਆ ਜਿਹੜੇ ਜਿਹੜਾ ਦੂਸਰਿਆਂ ਦੇ ਉੱਤੇ ਦੋਸ਼ ਲਾਉਂਦਾ ਸੀ ਕਿ ਭਈ ਅਸੀਂ ਉਹਨਾਂ ਨੂੰ ਕਹਿੰਦਾ ਆਪਾਂ ਵੇਖਿਆ ਸਾਰੇ ਲੋਕਾਂ ਨੇ ਵੀਡੀਓ ਦੇ ਉੱਤੇ ਕਿ ਭਈ ਇਹਨਾਂ ਨੇ ਖੁਦ ਹੋਰ ਨਾ ਕੰਪਨੀਆਂ ਦੇ ਉਸ ਤੋਂ ਬੜੀਆਂ-ਬੜੀਆਂ ਕੰਪਨੀਆਂ ਤੋਂ ਪੈਸਾ ਲੈ ਕੇ ਇਲੈਕਸ਼ਨ ਫੰਡ ਲੈ ਕੇ ਉਹਨਾਂ ਲਈ ਕਿਸਾਨਾਂ ਦੀਆਂ ਜ਼ਮੀਨਾਂ ਐਕਵਾਇਰ ਕਰ ਰਹੇ ਨੇ ਤਪਰੇ ਦੋਸਤੋ ਅੱਜ ਕੀ ਦੇਖ ਰਹੇ ਆਪਾਂ ਐਸ ਲੁਧਿਆਣੇ ਦੇ ਵਿੱਚ ਅਸੀਂ ਅੱਜ ਸਵੇਰ ਤੋਂ ਦੇਖ ਰਹੇ ਆ ਕੱਲ ਵੀ ਇੱਥੇ ਦੇਖਿਆ ਪਰਸੋ ਵੀ ਦੇਖਿਆ ਬਹੁਤ ਸਾਰੀਆਂ ਕਲੋਨੀਆਂ ਕਟੀਆਂ ਹੋਈਆਂ ਨੇ ਜਿਹੜੀਆਂ ਪਹਿਲਾਂ ਦੀਆਂ ਦੂਜੀਆਂ ਸਰਕਾਰਾਂ ਮਿਲੇ ਦੀਆਂ ਉਹ ਹਜੇ ਡਿਵੈਲਪ ਨਹੀਂ ਹੋਈਆਂ ਤੇ ਜੇਕਰ ਇੰਨੀ ਪਾਪੂਲੇਸ਼ਨ ਕਿਤੋਂ ਇਹਨਾਂ ਨੂੰ ਲੱਗਦਾ ਕਿ ਨਵੀਂ ਆ ਗਈ ਹੈ ਉਹਨਾਂ ਨੂੰ ਘਰ ਦੇਣੇ ਨੇ ਭਾਈ ਉਹ ਕਲੋਨੀਆਂ ਡਵੈਲਪਰ ਦਾ ਕਰ ਲੋ ਪਹਿਲਾਂ ਮੁਹਾਲੀ ਦੇ ਲੋਕ ਪਿੱਟ ਰਹੇ ਨੇ ਮੁਹਾਲੀ ਦੇ ਲੋਕ ਰੋ ਰਹੇ ਨੇ ਕਿ ਸਾਡੇ ਇਲਾਕੇ ਦੇ ਵਿੱਚ ਸਾਡੀਆਂ ਜ਼ਮੀਨਾਂ ਲਈਆਂ ਨੂੰ 14-14 ਸਾਲ ਹੋ ਗਏ ਨਾ ਕਿਸੇ ਨੂੰ ਪਲਾਟ ਮਿਲ ਰਿਹਾ ਹੈ ਨਾ ਕਿਸੇ ਨੂੰ ਕੋਈ ਸਹਾਰਾ ਮਿਲ ਰਿਹਾ ਔਰ 14 ਸਾਲ ਤੋਂ ਲੋਕਾਂ ਨੂੰ ਪੈਸਾ ਉਹਨਾਂ ਦੀ ਜ਼ਮੀਨਾਂ ਅਕਵਾਇਰ ਹੋ ਗਈਆਂ ਜ਼ਮੀਨਾਂ ਲੈ ਲਈਆਂ ਪਰ ਪਲਾਟ ਨਹੀਂ ਮਿਲਿਆ ਤੇ ਲੋਕ ਸੜਕਾਂ ਤੇ ਆ ਗਏ ਸੜਕਾਂ ਤੇ ਖੇਲੇ ਲਾ ਕੇ ਆਪਦੇ ਪਰਿਵਾਰ ਪਾਲਣ ਲਈ ਮਜਬੂਰ ਹੋ ਗਏ ਨੇ ਉਹੀ ਹਾਲਾਤ ਇੱਥੋਂ ਦੇ ਲੋਕਾਂ ਦਾ ਹੋਇਆ ਹੋਇਆ ਜਿਨ੍ਹਾਂ ਨੂੰ ਮੈਂ ਮਿਲਿਆ ਤੋਂ ਮੇਰੀ ਬੇਨਤੀ ਹੈ ਕਿ ਫੇਰ ਇਹ ਜਿਹੜਾ ਪਹਿਲਾਂ ਵਾਲੇ ਵੀ ਇਹਨਾਂ ਤੋਂ ਡਵੈਲਪ ਨਹੀਂ ਹੋਏ 3 ਸਾਲ 3.5 ਸਾਲ ਸਰਕਾਰ ਚਲਾ ਲਈ ਅੱਜ ਕੀ ਲੋੜ ਪੈ ਗਈ ਕਿ 65000 ਏਕੜ ਰਕਬਾ ਇੱਕੋ ਦਮ ਅਕਵਾਇਰ ਕਰਨਾ ਹੈ ਔਰ ਉਹਦੇ ਚੋਂ ਲਗਭਗ 20000 ਪਰਿਵਾਰ ਲਗਭਗ 20000 ਪਰਿਵਾਰ بے ਘਰ ਕਰਨਾ ਹੈ ਜ਼ਮੀਨ ਤੋਂ ਰਹਿਤ ਕਰਨਾ ਹੈ ਉਹਨਾਂ ਦਾ ਰੋਜ਼ਗਾਰ ਖੋਣਾ ਹੈ ਉਹ ਕੱਲਾ 20000 ਪਰਿਵਾਰ ਦਾ ਰੋਜ਼ਗਾਰ ਨਹੀਂ ਖੋਇਆ ਜਾਣਾ ਉਹ ਤਾਂ ਜ਼ਮੀਨਦਾਰ ਕਿਸਾਨ ਜਿਨ੍ਹਾਂ ਦੀ ਜ਼ਮੀਨ ਉਹ بے ਕਰ ਹੋਣੇ ਨੇ ਇਸ ਤੋਂ ਵੱਖਰਾ ਜਿਹੜਾ ਸਾਡਾ ਮਜ਼ਦੂਰ ਭਾਈਚਾਰਾ ਇਹਨਾਂ ਖੇਤਾਂ ਦੇ ਵਿੱਚ ਕੰਮ ਕਰਕੇ ਆਪਣੀ পেট ਪੂਜਾ ਕਰਦਾ, পেট ਪਾਲਦਾ, ਉਹਦੇ ਬੱਚੇ ਪਾਲਦਾ ਹੈ। ਉਹ ਉਹਨਾਂ ਦੇ ਬਰਾਬਰ ਉਹਨੇ ਹੀ ਉਹ ਬੇਰੁਜ਼ਗਾਰ ਹੋਣਗੇ। ਤਾਂ ਇਹਦਾ ਮਤਲਬ 40, 45, 50 ਹਜ਼ਾਰ ਪਰਿਵਾਰ ਇਹਨਾਂ ਨੇ ਸਾਡੇ ਇੱਥੇ ਪੰਜਾਬ ਦੇ ਵਿੱਚੋਂ بے ਘਰ ਕਰ ਦੇਣਾ, ਬੇਰੁਜ਼ਗਾਰ ਕਰਨਾ ਹੈ। ਸੋ ਇਹ ਇਹਨਾਂ ਦੀਆਂ ਗੱਲਾਂ ਦੁੱਖ ਦੀ ਗੱਲ ਇਹ ਹੈ ਕਿ 4 ਸਾਲ ਹੀ ਪਹਿਲਾਂ ਲੋਕਾਂ ਦੇ ਪੱਖ 'ਚ ਬੋਲਣ ਵਾਲੇ ਇੱਕ ਦਮ ਦੂਜੇ ਪਾਸੇ ਹੋ ਕੇ ਖੜ ਗਏ ਤਾਂ ਜਿਹੜੀ ਉਹਨਾਂ ਤੋਂ ਭਰਾਵੋ ਗੱਲ ਕੀ ਨਿਕਲ ਕੇ ਆਉਂਦੀ ਹੈ ਆਪਾਂ ਦੋਤੀ ਦਾ ਦੋ ਮੌਕੇ ਦੇਖੇ ਨੇ ਪਹਿਲਾ ਆਉਂਦਿਆ ਸਾਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਆਉਂਦਿਆ ਸਾਰ ਇਹਨਾਂ ਨੇ ਜੁਮਲਾ ਮੁਸ਼ਤਰਕਾ ਮਾਲਕਣ ਵਾਲੀਆਂ ਜ਼ਮੀਨਾਂ ਜਿਹੜੀਆਂ ਲਗਭਗ 9.2 ਲੱਖ ਇੱਕ ਜ਼ਮੀਨ ਆ ਪੰਜਾਬ ਦੇ ਵਿੱਚ ਉਸ ਜ਼ਮੀਨ ਤੇ ਹੱਲਾ ਬੋਲਿਆ ਹਮਲਾ ਬੋਲਿਆ ਕਿ ਇਹਨੂੰ ਪੰਚਾਇਤੀ ਕਰੋ ਜਿਹੜੀ ਕਿ ਕਿਸਾਨਾਂ ਦੀ ਜ਼ਮੀਨ ਸੀ ਕਿਸਾਨਾਂ ਦੀ ਕਾਟ ਕੱਟ ਕੇ ਪਈ ਜ਼ਮੀਨ ਐ ਉਹਦੇ ਤੇ ਹਮਲਾ ਬੋਲ ਕੇ ਪੰਚਾਇਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਫਿਰ ਉਸ ਤੋਂ ਬਾਅਦ ਜਦੋਂ ਉੱਥੇ ਇਹਨਾਂ ਦਾ ਫੌਣਾ ਪਿਆ ਲੋਕਾਂ ਨੇ ਵਿਰੋਧ ਕੀਤਾ ਤੇ ਫਿਰ ਆ ਨਵਾਂ ਪ੍ਰੋਸੈਸ ਕੱਢ ਲਏ ਜਿਹਦੇ ਚ ਕਹਿੰਦੇ ਨੇ ਕਿ ਤਿੰਨ-ਤਿੰਨ ਕਰੋੜ ਇੱਕ-ਇੱਕ ਕਰੋੜ ਵਾਲੀ ਜ਼ਮੀਨ ਤਿੰਨ-ਤਿੰਨ ਕਰੋੜ ਦੀ ਵਿਕ ਜਾਏਗੀ ਤਿੰਨ ਗੁਣਾ ਮੁਨਾਫਾ ਹੋ ਜਾਏਗਾ ਕਿਸਾਨਾਂ ਨੂੰ ਉਹਨਾਂ ਦੇ ਬਾਰੇ ਜੇ ਗੱਲ ਕਰੀਏ ਭਾਈ ਲੈਂਡ ਜਿਹੜਾ ਐਕੁਜੀਸ਼ਨ ਐਕਟ ਹੈ ਉਹ ਲੈਂਡ ਐਕੁਜੀਸ਼ਨ ਐਕਟ ਦੇ ਵਿੱਚ ਤਾਂ ਸਿੱਧਾ ਹੀ ਕਿਹਾ ਹੋਇਆ ਹੈ ਕਿ 4 ਗੁਣਾ ਪੈਸੇ ਮਾਰਕੀਟ ਤੋਂ 4 ਗੁਣਾ ਪੈਸੇ ਦੇ ਕੇ ਜ਼ਮੀਨ ਐਕਵਾਇਰ ਕਰਨੀ ਹੈ ਫਿਰ 1 ਕਰੋੜ ਵਾਲੀ ਜ਼ਮੀਨ ਆ ਜਿਹੜੀ ਉਹ ਤਾਂ 4 ਕਰੋੜ ਦੀ ਵੈਸੇ ਹੀ ਬਣਦੀ ਹੈ ਜੇਕਰ ਇਹਨਾਂ ਨੂੰ ਜ਼ਮੀਨਾਂ ਦੇਣ ਤੋਂ ਪਹਿਲਾਂ ਇਹ ਜ਼ਮੀਨਾਂ ਕਿਸਾਨਾਂ ਦੀ ਰਾਖੀ ਕਰਨ ਵਾਲੀ ਜੇ ਗੱਲ ਕਰਦਾ ਭਗਵੰਤ ਮਾਨ ਤਾਂ ਫਿਰ ਜਾਂਦਾ ਹੈ ਬਣਦਾ ਕਿ ਜ਼ਮੀਨਾਂ ਅਕਵਾਇਰ ਕਰਦੇ ਸਿੱਧੀਆਂ ਔਰ ਜ਼ਮੀਨਾਂ ਦੇ ਰੇਟ ਵਧਾ ਕੇ 5 ਗੁਣਾ 7 ਗੁਣਾ 10 ਗੁਣਾ ਜ਼ਮੀਨਾਂ ਦੇ ਰੇਟ ਵਧਾਉਂਦਾ ਪਹਿਲਾਂ ਤੇ ਫਿਰ ਅਕਵਾਇਰ ਹੁੰਦੀਆਂ ਤਾਂ ਕਿ ਸਾਡੇ ਕਿਸਾਨਾਂ ਨੂੰ ਉਹਦਾ ਕੋਈ ਦੋ ਪੈਸੇ ਮਿਲਦੇ ਪਰ ਦੁੱਖ ਦੀ ਗੱਲ ਹੈ ਵੀ ਜੇ ਪੈਸੇ ਮਿਲ ਵੀ ਜਾਣਗੇ ਜੇ ਉਹਨਾਂ ਨੂੰ ਪੈਸੇ ਮਿਲ ਵੀ ਜਾਣਗੇ ਤਾਂ ਇੰਨੇ ਪਰਿਵਾਰ ਵਸਣਗੇ ਕਿੱਥੇ ਜਾ ਕੇ ਉਹਨਾਂ ਦਾ ਵਸੇਬਾ ਕਿੱਥੇ ਹੋਏਗਾ ਸੋ ਇਸ ਲਈ ऐसे इलाके ਦੇ ਵਿੱਚ ਘੁੰਮ ਕੇ ਜਿਹੜਾ ਅਸੀਂ ਵਿਹਦੇ ਵੀਰਾਂ ਨੂੰ ਮਿਲੇ ਆ ਉਹਦੇ ਤੋਂ ਜੋ ਨਿਕਲ ਕੇ ਆਈ ਆ ਗੱਲ ਸਾਹਮਣੇ ਬਾਹਰ ਆਈ ਆ ਲੋਕ ਬਿਲਕੁਲ ਜਿਹੜਾ ਝੂਠਾ ਪ੍ਰਚਾਰ ਕਰ ਰਹੇ ਨੇ ਕਿ ਲੋਕ ਸਾਡੇ ਨਾਲ ਸਹਿਮਤ ਆ ਲੋਕ ਜ਼ਮੀਨ ਦੇ ਨੂੰ ਤਿਆਰ ਹੈ ਪਿੰਡ ਪਿੰਡ ਲੋਕ ਤਰਾ ਤਰਾ ਕਰ ਰਹੇ ਅਸੀਂ ਨਾ ਪਿੰਡਾਂ 'ਚ 7 ਤਰੀਕ ਨੂੰ ਜਿਹੜਾ ਪ੍ਰੋਟੈਸਟ ਕੀਤਾ ਜਾਣਾ ਲੁਹਾਣੇ ਜਿਹੜੇ ਦੇ ਜੋਧਾ ਪਿੰਡ ਦੇ ਵਿੱਚ ਵੱਡਾ ਕਟ ਕਰਨਾ ਲੱਖਾਂ ਦੇ ਲੱਖਾਂ ਦੀ ਬੇਨਤੀ ਦੀ ਪਛਾਣ ਕਿੱਥੇ ਹੋਣਗੇ ਔਰ ਇਸ ਲੈਂਡ ਪੂਲਿੰਗ ਦੇ ਖਿਲਾਫ ਪ੍ਰੋਟੈਸਟ ਕਰਨਗੇ ਔਰ ਹਰ ਹਾਲਤ ਦੇ ਉੱਤੇ ਇਸ ਲੈਂਡ ਪੂਲਿੰਗ ਪਾਲਿਸੀ ਕੋ ਸਰਕਾਰ ਨੂੰ ਪੁੱਛੇ ਤੱਕਾਂਗੇ ਇੱਕ ਮਰਲਾ ਪੈੜੀ ਕਿਸਾਨਾਂ ਨੂੰ ਦੀ ਜਾਨ ਨਹੀਂ ਦੇਵਾਂਗੇ ਔਰ ਜਿਨ੍ਹਾਂ ਜਿਨ੍ਹਾਂ ਕਿਸਾਨਾਂ ਨੂੰ ਮਿਲੇ ਆ ਉਹ ਕਿਸਾਨ ਵੀ ਇਹੀ ਕਹਿ ਰਹੇ ਨੇ ਕਿ ਅਸੀਂ ਮਰ ਜਾਾਂਗੇ ਆਧੀਆਂ ਜ਼ਮੀਨਾਂ ਨਹੀਂ ਦੇਵਾਂਗੇ ਸੋ ਇਸ ਲਈ ਮੈਂ ਬੇਨਤੀ ਕਰਦਾ ਐ ਐਸੇ ਇਲਾਕੇ ਦੇ ਸਮੂਹ ਕਿਸਾਨ ਭਰਾਵਾਂ ਨੂੰ ਕਿ ਦੋਸਤੋ ਚਿੰਤਾ ਨਾ ਕਰਿਓ ਜਥੇਬੰਦੀਆਂ ਤੁਹਾਡੇ ਨਾਲ ਆ ਅਸੀਂ ਤੁਹਾਡੇ ਨਾਲ ਖੜੇ ਆ ਸਕੀਮ ਨਾਨ ਪੋਲੀਟੀਕਲ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜਾ ਹੈ ਨਹੀਂ ਜਮੀਨਾ ਜਾਣਦੇ ਆਗੇ ਜਿੰਨਾ ਮਰਜ਼ੀ